ਹਾਂਜੀ, ਕੀ ਹਾਲ ਚਾਲ ਆ ਦੋਸਤੋ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਹਰਿਆਣੇ ਦੀ ਪਲੇਅਰ ਮਨੀਸ਼ਾ ਦੇ ਇੱਕ ਮੈਚ ਵਿੱਚ ਲਗਾਏ ਟੌਪ ਦੇ ਜੱਫੇ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਤੇ ਕਲਿੱਕ ਕਰੋ ਤਾਂ ਜੋ ਕਬੱਡੀ ਦੀ ਆਉਣ ਵਾਲੀ ਹਰ ਇੱਕ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ।
ਨਿਊਜ਼ੀਲੈਂਡ ਹੈ। ਲਾ ਹੈਪੀ ਨੇ ਕਹਿੰਦੇ ਨੰਬਰ ਦਾ ਵਾਧਾ ਕਰ ਦਿੱਤਾ। ਅਗਲੀ ਰੇਡ ਕਹਿੰਦੇ ਪਵਨ ਮੋਗੇ ਦੀ ਟੀਮ ਵੱਲੋਂ ਕਬੱਡੀ ਪਾ ਰਹੀ ਆ। ਚਾਰ ਸਟਾਪਰ ਤਿਆਰ ਤਿਆਰ ਨੇ। ਆਓ ਨੀਰਜ ਤਿਆਰ ਬਰ ਤਿਆਰ ਆ। ਆ ਹਰਿਆਣੇ ਦੀ ਮੰਨੀ ਪਰਮੰਨੀ ਆ। ਅੱਜ ਬੇ ਆਫ ਪਲੈਂਟੀ ਦੇ ਲਈ ਕਹਿੰਦੇ ਬੱਲੇ ਬੱਲੇ ਕਰਵਾਉਂਦੀ ਹੋਈ ਆ। ਆਓ ਬੱਲੇ ਬੱਲੇ ਕਰਵਾ ਗਈ ਆ ਤੇ ਜੱਫਾ ਕਹਿੰਦੇ ਬੇ ਆਫ ਪਲੈਂਟੀ ਦੀ ਟੀਮ ਦੇ ਲਈ ਲੱਗਦਾ ਹੋਇਆ। ਮੋਗਾ ਦੇ ਲਈ ਕਹਿੰਦੇ ਸਿੰਮੂ ਨੇ ਜੱਫਾ ਲਾਇਆਗਾ। ਅਗਲੀ ਰੇਡ ਫਿਰ ਟਵਿੰਕਲ ਦੀ।
ਇਸ ਵੇਲੇ ਟਵਿੰਕਲ ਮੇਰੇ ਵੀਰੋ ਕਬੱਡੀ ਪਾ ਰਹੀ ਹੈ ਮੈਦਾਨ ਦੇ ਵਿੱਚ, ਬਹੁਤ ਹੀ ਚੋਟੀ ਦਾ ਮੁਕਾਬਲਾ ਚੱਲ ਰਿਹਾ ਹੈ। ਆਓ ਦੂਜੇ ਪਾਸੇ ਵੇਖਦੇ ਵੀ ਵੇ ਆਫ ਪਲੈਂਟੀ ਕਬੱਡੀ ਕਲੱਬ ਨਿਊਜ਼ੀਲੈਂਡ ਦੀ ਮੁਟਿਆਰ ਨੇ ਕਹਿੰਦੇ ਤੁੰਨ ਕੇ ਜੱਫਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਇੱਕ ਅੰਕ ਹੋਰ ਜੋੜ ਦਿੱਤਾ ਮੇਰੇ ਵੀਰੋ। ਪਵਨ ਦਾ ਕਹਿੰਦੇ ਕਪੂਰੇ ਪਿੰਡ ਹੈ, ਜਿਹੜੀ ਹੋਰ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਵੱਧ ਚੁੱਕੀ ਹੈ। 4 ਨੰਬਰ ਦੀ ਜਰਸੀ ਦੇ ਵਿੱਚ ਧਾਵਾ ਬੋਲ ਦਿੱਤਾ ਹੈ। ਦੂਜੇ ਪਾਸੇ ਮੁਕਾਬਲਾ ਹੋ ਗਿਆ ਹੈ। ਇਹ ਆ ਨੀਰਜ ਹਰਿਆਣੇ ਵਾਲੀ, ਆਓ ਸਾਹਮਣੇ ਕਰਦੀ ਹੈ, ਮੁਕਾਬਲਾ ਲੱਗਾ ਹੈ ਜ਼ੋਰ, ਬੱਲੇ ਬੱਲੇ ਕਰਵਾ ਦਿੱਤੀ ਹੈ। ਇਧਰਲੇ ਪਾਸੇ ਵੀ ਜੱਫੇ ਤੇ ਜੱਫਾ, ਠਾਹ ਜੱਫੇ ਵਾਲੀ ਗੱਲ ਹੈ ਮੇਰੇ ਵੀਰੋ। ਮੈਦਾਨ ਦੇ ਵਿੱਚ ਹਰਿਆਣੇ ਵਾਲੀ ਨੀਰਜ ਅੱਜ ਨਿਊਜ਼ੀਲੈਂਡ
ਵਾਧਾ ਕਰਦੀ ਹੋਈ ਹੈ। ਟਵਿੰਕਲ ਆ ਗਈ ਹੈ। ਮੰਗਾ ਅਟਵਾਲ ਕਹਿੰਦਾ ਵੀ ਅੱਜ ਖੋਸਿਆਂ ਦੇ ਅਮਰੀਕ ਦਾ ਵਿਸ਼ੇਸ਼ ਤੌਰ ਤੇ ਨਗਦ ਰਾਸ਼ੀ ਨਾਲ ਮਾਨ ਸਨਮਾਨ ਮੰਗੇ ਅਟਵਾਲ ਵੱਲੋਂ। ਪਰ ਨੀਰਜ ਤੇ ਟੱਕਰ ਟਵਿੰਕਲ ਦੀ। ਆ ਜੱਫਾ, ਆ ਜੱਫਾ, ਆ ਜੱਫਾ, ਆ ਜੱਫਾ, ਇਹ ਨੀਰਜ ਦਾ।
ਬੱਲੇ, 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 ਬੱਲੇ।
ਓਏ ਨੀਰਜ ਸਿਰੇ ਦਾ ਜੱਫਾ ਲਾਉਂਦੀ ਆ, ਓ ਨੀਰਜ ਸਿਰੇ ਦਾ ਜੱਫਾ ਲਾਉਂਦੀ ਆ, ਓ ਹਰਿਆਣੇ ਵਾਲੀ ਬੱਲੇ ਬੱਲੇ ਕਰਵਾਉਂਦੀ ਆ। ਆਓ ਨੀਰਜ, ਆਓ ਨੀਰਜ।
ਤਾੜੀਆਂ ਮਾਰ ਦਿਓ ਜਿਨ੍ਹਾਂ ਨੂੰ ਬੱਚੀਆਂ ਦੀ ਖੇਡ ਵਧੀਆ ਲੱਗਦੀ ਹੈ। ਇਹ ਪੰਜਾਬ ਹਰਿਆਣੇ ਦੀਆਂ ਸ਼ੇਰ ਬੱਚੀਆਂ।
72 ਨੰਬਰ ਹੈ ਜੀ, 272 ਨੰਬਰ ਪਰਚੀ ਆ, 272 ਨੰਬਰ ਪਰਚੀ, ਉਹ ਪ੍ਰਬੰਧਕਾਂ ਨਾਲ ਸੰਪਰਕ ਕਰ ਰਹੇ ਜੇ 272। ਇਧਰ ਇੱਕ ਵੀਰ ਆਇਆ ਅਪਾਹਿਜ ਆ, ਰੀੜ੍ਹ ਦੀ ਹੱਡੀ ਤੇ ਕਹਿੰਦੇ ਸੱਟ ਲੱਗੀ ਹੈ, ਇਸ ਬੱਚੇ ਦੇ ਇਲਾਜ ਦੇ ਲਈ ਗੇੜਾ ਲਾਇਆ ਜਾ ਰਿਹਾ, ਜ਼ਰੂਰ ਸੰਗਤ ਮਾਨ ਕਰੇਗੇ। ਪਰ ਨੀਰਜ ਨੇ ਕਹਿੰਦੇ ਆਓ ਅਮਰਤ ਭਾਜੀ ਕਿੰਨੇ ਜੱਫੇ ਲਾਤੇ, ਚਰਚਾ ਵੱਡੀ ਹੋ ਗਈ। ਸੀਮਾ ਦੀ ਰੇਡ।
ਆ ਪੱਲੂ ਦੀ ਰੇਡ ਪੈ ਗਈ, ਬੋਲ ਜਸ਼ਨ ਦੇ।
ਲਓ ਪੱਲੂ ਰੇਡ ਭਾਰੀ ਆ ਖੇਡ ਕਬੱਡੀ ਦੇ ਗਰਾਊਂਡ ਦੇ ਵਿੱਚ। ਮਨੀਸ਼ਾ ਕਹਿੰਦੇ ਹਰਿਆਣੇ ਵਾਲੀ, ਬੂਰੇ ਵਾਡੇ ਪਿੰਡ ਹੈ। ਆਓ ਮਨੀਸ਼ਾ ਬੂਰੇ ਨੇ ਕਹਿੰਦੇ ਸਿਰੇ ਦੀ ਖੇਡ ਦਿਖਾਈ ਹੈ ਅੱਜ ਦੇ ਗਰਾਊਂਡ ਦੇ ਵਿੱਚ। ਇਹ ਆ ਮਨੀਸ਼ਾ, ਸੱਤਵਾਂ ਜੱਫਾ, ਸੱਤਵਾਂ ਜੱਫਾ ਵੱਜਿਆ। ਆਓ ਇੱਕ ਵਾਰੀ ਤਾੜੀਆਂ ਮਾਰ ਦਿਓ ਕਰਾਂ। ਆਓ ਸੱਤ ਜੱਫੇ ਹੁਣ ਤੱਕ ਇਸ ਬੱਚੀ ਨੇ ਲਾਤੇ, ਬੱਲੇ ਬੱਲੇ ਕਰਵਾਤੀ ਹੈ। ਫੜੇ ਟਵਿੰਕਲ ਦੀ ਸ਼ੀਰੇ ਕਰ ਸਿਫਤ।
ਲਓ ਸਾਹਮਣੇ ਟਵਿੰਕਲ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ, ਪਰ ਸਾਹਮਣੇ ਦੂਜੇ ਪਾਸੇ ਚਾਰ ਖਿਡਾਰਨਾਂ ਦੇ ਵਿੱਚੋਂ ਇਹਨੇ ਵੀ ਕਹਿੰਦੇ ਅੱਜ ਮੇਲਾ ਹੀ ਲੁੱਟ ਲਿਆ ਮੇਰੇ ਮਿੱਤਰੋ। ਆਓ ਕਹਿੰਦੇ ਦੁਸਾਂਝ ਦਾ ਮੇਲਾ ਹੀ ਬਣਾ ਦਿੱਤਾ ਹੈ। ਆਓ ਸਾਹਮਣੇ ਕਹਿੰਦੇ ਬੱਲੇ ਬੱਲੇ ਕਰਵਾ ਦਿੱਤੀ ਹੈ ਤੇ ਨੰਬਰ ਕਹਿੰਦੇ ਆਓ ਖਿਡਾਰਨ ਨੇ ਆਪਣੀ ਟੀਮ ਦੇ ਲਈ ਜੋੜਤਾ ਹੈ ਵੀ ਜਿੱਦਬਾਜ਼ੀ ਵਿੱਚ ਛੱਡੇ ਆਓ ਤਖਤ ਹਜ਼ਾਰੇ ਜਾਂਦੇ ਨੇ, ਮਾੜਾ ਹੋਵੇ ਟਾਈਮ ਤੇ ਮਿਰਜ਼ੇ ਆਓ ਮਾਰੇ ਜਾਂਦੇ।